ਤੂੰ ਮੈਨੂੰ ਦੱਸ, ਇਹ ਜਿਹੜਾ ਗੁੜ ਹੈ, ਇਹ ਗੁੜ ਆ, ਇਹ ਗੁੜ ਆ ਕਿ ਖੰਡ ਆ? ਮੈਨੂੰ ਜੋ ਸੱਚ ਬੋਲਣਾ ਤੂੰ।
ਖੰਡ ਤਾਂ ਮਿਕਸ ਹੈ ਹੀ ਗੁੜ ਵਿੱਚ।
ਖੰਡ ਤਾਂ ਮਿਕਸ ਹੈ ਹੀ ਹੈ। जब ये गुड़ खाएगा बंदा, कोई देसी गुड़ समझ के खाएगा?
हाँ जी।
ये वो खंड खाएगा कि गुड़ खाएगा? ਉੱਚੀ ਬੋਲ।
ਖੰਡ ਵੀ।
ਯਾਰ, ਤੂੰ ਹੌਲੀ ਕਿਉਂ ਬੋਲਦਾ अब?
ਖੰਡ ਹੀ ਖਾਏਗਾ ਜੀ।
खंड ही खाएगा। अभी लेके गया गुड़, अभी वो बीएमडब्ल्यू कार में उतरा, वो लेके गया, वो भी किसी बीमार के लिए लेके गया। और तूने क्या दिया उसे? क्या दिया उसे? खंड दी। तो खंड वो बाहर से नहीं खरीद सकता था? वो मरीज का बेड़ा गर्क करेगा, क्योंकि खंड भी तो वो लाते हो तुम जो बिल्कुल सब स्टैंडर्ड होती है।
ਲੈ ਤੇ ਜਿਹੜੇ ਜਿਹੜੇ ਤੇਰੇ ਨਾਲ ਦੇ ਵੇਲਣੇ ਵਾਲੇ, ਨਾਂ ਲੈ ਉਹਨਾਂ ਦਾ।
ਤੂੰ ਦੱਸ ਨਾ ਕਿਹਦੇ ਕਿਹਦੇ ਤੋਂ ਲੈਣੀ, ਕਿਹਨੇ ਕਿਹਨੇ ਲੈਣੀ ਆ ਇਹ? ट्रैक्टर तेरा है, ट्राली तेरी है, तो तुझे नहीं पता किस किस को बांटनी है तूने? तुम वैसे तुम आए तो आपके यूपी में ऐसा ही खंड मिला के गुड़ बनाते हो? आप बताओ।
नहीं जी, इधर नहीं मिलता।
वो हमारा बेड़ा गर्क करने के लिए आए हो पंजाब का। नहीं, उधर नहीं मिलाते चीनी, जहां चीनी मिलाते हो क्यों? कारण बताओ हमें। गुड़ गुड़ जो शक- वो एज ए बाइंडर यूज करते हो, एज ए बाइंडर ਤੇ खंड को बाइंड कर दे। जितने बंदे आपके यूपी के हैं यहाँ बेलने वाले, बिहार के जो भी हैं, जो प्रवासी आए हैं जो भी, आप मुझे बताओ, कोई खंड के बिना गुड़ बनाता है? सच बोलना, सच बोल, अब झूठ नहीं बोलना।
सभी डालते हैं जी।
पंजाब जो है, पंजाब के साथ आपकी कोई दुश्मनी है?
नहीं जी, दुश्मनी।
नहीं, बताओ ना यार। रोटी यहाँ से खाते हो, बिजनेस यहाँ करते हो और पंजाबियों को क्या दे रहे हो आप?
सब कुछ यहाँ से। जहर।
ओए, मेरी बात सुन, अगर आपने ऐसा ही गुड़ देना है ना, उधर जाओ, जाओ उधर। चीनी मिला के गुड़ बनाना है ना, तो उधर रहना, हमारे ना आओ।
कोई बात नहीं सर, आप ले लो।
आओ, उधर जाओ करो, हमें नहीं आपकी जरूरत, आपके गुड़ की हमें जरूरत नहीं है। एक सौ सत्तर बोरे तेरे शक्कर ਦੇ ਆ, एक सौ सत्तर बोरे। तू सच बता, ये शक्कर है कि खंड है? सच, झूठ नहीं बोलना, जैसे मैंने सच बोला वैसे बोल। तू शक्कर है कि खंड है जी?
ਖੰਡ ਮਿਕਸ ਹੋਈ।
ਮੈਨੂੰ ਜਿਹੜੇ ਮੁੱਖ ਥਾਣਾ ਅਫਸਰ ਜਿਹੜੇ ਐਸਐਚਓ ਮੇਹਟੀਆਣਾ ਜਗਜੀਤ ਸਿੰਘ ਹੈਗੇ ਆ, ਇੰਸਪੈਕਟਰ ਸਾਹਿਬ ਸਾਡੇ, ਇਹਨਾਂ ਦਾ ਫੋਨ ਕਾਲ ਗਈ ਆ ਔਰ ਉਹਨਾਂ ਨੇ ਕਿਹਾ ਸੀ ਵੀ ਡਾਕਟਰ ਸਾਹਿਬ, ਇੱਥੇ ਟਰਾਲੀ ਇੱਕ ਵੇਲਣਾ ਆ ਫਗਵਾੜਾ ਰੋਡ ਤੇ ਅੱਤੋਵਾਲ ਦੇ ਲਾਗੇ, ਇੱਥੇ ਪੂਰੀ ਖੰਡ ਦੇ ਨਾਲ ਟਰਾਲੀ ਭਰੀ ਹੋਈ ਆ, ਤੁਸੀਂ ਆਓ। ਤੇ ਇਹ ਵੇਲਣੇ ਤੇ ਜਿੱਦਾਂ ਪਤਾ ਹੀ ਹੁੰਦਾ ਵੀ ਗੁੜ ਨਹੀਂ ਬਣਾਉਂਦੇ ਲੋਕ, ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ ਔਰ ਖੰਡ ਵੀ ਜਿਹੜੀ ਉਹ ਬੜੀ ਘੱਟ ਦਰਜੇ ਦੀ, ਘਟੀਆ ਦਰਜੇ ਦੀ ਲਿਆਉਂਦੇ। ਅਸੀਂ ਆਏ ਆ, ਮੇਰੀ ਫੂਡ ਸੇਫਟੀ ਟੀਮ ਆਈ ਆ, ਮਨੀਸ਼ ਸੋਢੀ ਫੂਡ ਸੇਫਟੀ ਅਫਸਰ, ਨਰੇਸ਼ ਕੁਮਾਰ ਸਾਡੇ, ਹੁਸਨ ਲਾਲ ਜੀ ਸਾਡੇ ਪਾਇਲਟ ਸਾਡੇ ਨਾਲ ਆ। ਤੇ ਅਸੀਂ ਇੱਥੇ ਆ ਕੇ ਵਾਕਿਆ ਹੀ ਦੇਖੀ ਆ, ਜਗਜੀਤ ਜੀ ਇਹਨਾਂ ਦੀ ਸਾਰੀ ਪੁਲਿਸ ਪਾਰਟੀ ਨਾਲ ਆ। ਸੋ ਜਦੋਂ ਇੱਥੇ ਆ ਕੇ ਦੇਖਿਆ ਤੇ ਖੰਡ ਦੇ ਸੈਂਪਲ, ਉਹ ਇਸ ਬੰਦੇ ਨੇ ਮੰਨਿਆ, ਨੀਟੂ ਨੇ, ਇਹ ਸਾਂਵਲੀ ਦਾ ਪਿੰਡ ਵੀ ਇਹਨੇ ਦੱਸਤਾ ਸਾਰਾ ਵੀ ਉਹ ਯੂਪੀ ਤੋਂ ਆਇਆ ਔਰ ਇਹ ਮੰਨਦਾ ਆ ਵੀ ਅਸੀਂ ਖੰਡ ਮਿਲਾ ਕੇ ਗੁੜ ਬਣਾਉਨੇ ਆ, ਖੰਡ ਹੀ ਖਿਲਾਈ ਜਾਂਦੇ ਲੋਕਾਂ ਨੂੰ। ਆਪ ਲੋਕੀ ਭਾਵੇਂ ਆ ਹੁਣੇ ਇੱਕ B M W ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ ਦਸ ਕਿਲੋ ਗੁੜ ਲੈ ਕੇ ਗਏ ਆ। ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆਂ ਕਿਹਾ ਸੀ, ਖਾ ਲਓ ਖੰਡ, ਖਾ ਲਓ, ਲੈ ਜਾਓ, ਤੇ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ। ਸੋ ਇਹ ਇਹਨਾਂ ਨੂੰ ਇਹ ਪੁੱਛੇ ਵੀ ਯੂਪੀ ਵਾਲਿਓ, ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਿਲਾਉਣ ਆਏ ਆ ਤੇ ਖੰਡ ਤਾਂ ਅਸੀਂ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ, ਤੁਹਾਡੇ ਤੋਂ ਕਿਉਂ ਖਰੀਦਣੀ ਆ? ਤੁਹਾਡੇ ਗੁੜ ਤਾਂ ਮੈਨੂੰ ਲੱਗਦਾ ਇਹ ਐਜ ਏ ਬਾਈਂਡਰ ਯੂਜ਼ ਕਰਦੇ ਆ ਖੰਡ ਨੂੰ ਨਾ ਬਾਈਂਡ ਕਰਨ ਲਈ, ਤੇ ਜਿਹੜਾ ਇਹਨਾਂ ਦਾ ਅੱਤ ਦਰਜੇ ਦਾ ਘਟੀਆ ਗੁੜ ਹੈ। ਮੈਂ ਇਹ ਜ਼ਰੂਰ ਅਪੀਲ ਕਰਦਾ ਲੋਕਾਂ ਨੂੰ ਵੀ ਪਲੀਜ਼ ਮੇਰੇ ਪੰਜਾਬੀ ਭਰਾਵੋ, ਜਿਹੜਾ ਵੀ ਵਸਦਾ ਆ, ਜਿਹੜਾ ਫੋਰਨ 'ਚ ਮੇਰੇ ਐਨ ਆਰ ਆਈ ਭਰਾ ਏ, ਉਹ ਰੁਕ ਗਏ ਉੱਥੇ ਆਉਂਦੇ ਆਉਂਦੇ, ਸੋ ਜਿੰਨੇ ਵੀ ਇਹਨਾਂ ਨੇ ਵੀ ਗੁੜ ਬੜੇ ਚਾਵਾਂ ਨਾਲ ਖਾਣਾ ਉੱਧਰ ਜਾ ਕੇ, ਵੀ ਸਾਡੇ ਗੁੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ, ਇਹ ਖੰਡ ਦੇ ਰਹੇ ਆ, ਖੰਡ ਲੋਕੀ ਵਿਚਾਰੇ ਮਰੀਜ਼ ਜਾਂ ਚਾਵਾਂ ਨਾਲ ਕੋਈ ਖਾਂਦੇ ਆ, ਬਾਹਰ ਲਿਜਾਂਦੇ ਆ। ਸੋ ਇਹ ਪਤਾ ਨਹੀਂ ਸੁਧਰਨ ਦਾ ਕਦੋਂ ਸੁਧਰਨਗੇ, ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ, ਖੰਡ ਦੇ ਬੋਰੇ ਸਾਰੇ ਸੀਲ ਕਰ ਦੇਣੀ ਆ ਉਹ ਲਾ ਕੇ ਅੰਦਰ ਸਟੋਰ 'ਚ, ਸੈਂਪਲ ਦੇਖਾਂਗੇ ਕੀ ਆਉਂਦੇ, ਇਸ ਰਿਜ਼ਲਟ ਕਿੱਦਾਂ ਦਾ ਆਉਂਦਾ, ਉਦਾਂ ਦੀ ਫਿਰ ਕਾਰਵਾਈ ਕਰਾਂਗੇ ਇਹਦੇ ਤੇ ਸਾਡੀ ਫੂਡ ਫੂਡ ਸੇਫਟੀ ਟੀਮ ਵੱਲੋਂ। ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਜਿੱਦਾਂ ਐਸਐਚਓ ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਵੀ ਇਹਨਾਂ ਨੇ ਆ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਪਾੜੀ ਹੋਈ ਆ, ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ, ਖੋਰੀ ਦੇ ਵਿੱਚ ਖੰਡ ਲਕੋਈ ਹੁੰਦੀ ਆ। ਇਹ ਦੱਸੋ ਜੇ ਇਹ ਲੀਗਲ ਆ, ਜੇ ਜਾਇਜ਼ ਆ, ਤਾਂ ਫਿਰ ਲੁਕਾਉਣ ਦੀ ਕੀ ਲੋੜ ਹੈ? ਸੋ ਮੈਂ ਕਹਿਣਾ ਚਾਹੁੰਦਾ ਵੀ ਪਹਿਲਾਂ ਇਹਨਾਂ ਕੋਲ ਰੀਜ਼ਨਿੰਗ ਸੀਗੀ ਵੀ ਸਾਡਾ ਜਿਹੜਾ ਗੰਨਾ ਕੱਚਾ ਆ, ਅਸੀਂ ਤਾਂ ਪਾਉਨੇ ਆ। ਇਹਨਾਂ ਨੂੰ ਪੁੱਛਿਆ, ਹੁਣ ਤਾਂ ਜਨਵਰੀ ਆ ਗਈ, ਹੁਣ ਤਾਂ ਖੰਡ ਮਿੱਲਾਂ ਵੀ ਸ਼ੁਰੂ ਹੋ ਗਈਆਂ, ਹੁਣ ਤੁਹਾਡੇ ਕੋਲ ਕਿਹੜਾ ਐਕਸਕਿਊਜ਼ ਆ? ਜਾਂ ਨਹੀਂ ਆਪਣੀ ਖੰਡ ਖਿਲਾਉਣ ਆਏ ਆ ਪੰਜਾਬ 'ਚ ਸਾਨੂੰ। ਇਹ ਉੱਥੇ ਜਾਣ, ਜੋ ਮਰਜ਼ੀ ਕਰਨ, ਖਿਲਾਉਣ ਆਪਣੇ ਦੇਸ਼ 'ਚ, ਉੱਥੇ ਦੀ ਫੂਡ ਸੇਫਟੀ ਟੀਮਾਂ ਇਹਨਾਂ ਦਾ ਮਿਆਰ ਦੇਖਣ। ਅਸੀਂ ਤਾਂ ਨਹੀਂ ਇਹਨਾਂ ਨੂੰ ਕਰਨ ਦੇਣਾ। ਅਸੀਂ ਪੰਜਾਬ ਦਾ ਗੁੜ ਨਹੀਂ ਜੇ ਖਰਾਬ ਹੋਣ ਦੇਣਾ। ਸਾਨੂੰ ਪੰਜਾਬ ਨਾਲ ਵੀ ਪਿਆਰ ਆ, ਪੰਜਾਬ ਦੀ ਹਰ ਚੀਜ਼ ਨਾਲ ਪਿਆਰ ਆ। ਇਹਨਾਂ ਨੂੰ ਨਹੀਂ ਹੈਗਾ, ਹੁਣ ਅਸੀਂ ਕੀ ਕਰੀਏ ਇਹਨਾਂ ਦਾ? ਤੇ ਇਹ ਆਪਣਾ ਸੁਧਾਰ ਕਰਨਾ ਨਹੀਂ, ਮੈਨੂੰ ਲੱਗਦਾ ਨਹੀਂ ਇਹ ਸੁਧਰਨਗੇ ਕਦੇ।
ਤੂੰ ਮੈਨੂੰ ਦੱਸ, ਇਹ ਜਿਹੜਾ ਗੁੜ ਹੈ, ਇਹ ਗੁੜ ਆ, ਇਹ ਗੁੜ ਆ ਕਿ ਖੰਡ ਆ? ਮੈਨੂੰ ਜੋ ਸੱਚ ਬੋਲਣਾ ਤੂੰ।
ਖਾਣ ਤੋਂ ਵੀ ਸਹੀ ਗੁੜ ਨਹੀਂ ਨਾ।
ਖੰਡ तो मिक्स है ही है। जब ये गुड़ खाएगा बंदा, कोई देसी गुड़ समझ के खाएगा, ये वो खंड खाएगा कि गुड़ खाएगा?
हाँ जी।
ਉੱਚੀ ਬੋਲ ਯਾਰ, ਤੂੰ ਹੌਲੀ ਕਿਉਂ ਬੋਲਦਾ?
खांड भी खाएगा जी।
अब खंड ही खाएगा।
खांड ही खाएगा जी।
अभी लेके गया गुड़, अभी वो B M W car में उतरा, वो लेके गया, वो भी किसी बीमार के लिए लेके गया। और तूने क्या दिया उसे? क्या दिया उसे?
खांड ही।
खंड दी। तो खंड वो बाहर से नहीं खरीद सकता था? वो मरीज का बेड़ा गर्क करेगा, क्योंकि खंड भी तो वो लाते हो तुम जो बिल्कुल सब स्टैंडर्ड होती है।
ਲੈ ਤੇ ਜਿਹੜੇ ਜਿਹੜੇ ਤੇਰੇ ਨਾਲ ਦੇ ਵੇਲਣੇ ਵਾਲੇ ਨਾਲ ਲੈ ਉਹਨਾਂ ਦਾ।
ਤੂੰ ਦੱਸ ਨਾ ਕਿਹਦੇ ਕਿਹਦੇ ਤੋਂ ਲੈਣੀ, ਕਿਹਨੇ ਕਿਹਨੇ ਲੈਣੀ ਹੈ? ट्रैक्टर तेरा है, ट्राली तेरी है, तो तुझे नहीं पता किस किस को बांटनी है तूने? तुम वैसे तुम आए तो आपके यूपी में ऐसा ही खंड मिला के गुड़ बनाते हो, आप बताओ।
जिंदगी में काम नहीं करना जी। नहीं जी, इधर नहीं मिलना।
वो हमारा बेड़ा गर्क करने के लिए आए पंजाब का। नहीं, उधर नहीं मिलाते चीनी, जहां चीनी मिलाते हो क्यों? कारण बताओ हमें। गुड़ गुड़ जो शक, वो एज ए बाइंडर यूज करते हो, एज ए बाइंडर पे खंड को बाइंड कर दे। जितने बंदे आपके यूपी के हैं यहाँ बेलने वाले, बिहार के जो भी हैं, जो प्रवासी आए हैं जो भी, आप मुझे बताओ कोई खंड के बिना गुड़ बनाता है? सच बोलना, सच बोल, अब झूठ नहीं बोलना।
तो सभी डालते हैं जी। नहीं जी,
पंजाब जो है, पंजाब के साथ आपकी कोई दुश्मनी है?
नहीं जी, दुश्मनी क्या होता जी ये अब है जी, ऐसी बात नहीं।
नहीं बताओ ना यार। रोटी यहां से खाते हो, बिजनेस यहां करते हो, और पंजाबियों को क्या दे रहे हो आप?
हाँ, यहाँ से खाते हैं ये सब कुछ यहाँ से है जी, यूपी
जहर।
चार
ओए मेरी बात सुन, अगर आपने ऐसा ही गुड़ देना है ना, उधर जाओ, जाओ उधर।
फोन काटते हैं जी। नहीं,
चीनी मिला के गुड़ बनाना है ना तो उधर रहना, हमारे ना आओ।
कोई कोई बात नहीं सर, आप मीटिंग ले लो, हम जी ये सब सब आप जितना
आओ उधर जाओ करो, हमें नहीं आपकी जरूरत, आपके गुड़ की हमें जरूरत नहीं है। एक सौ सत्तर बोरे तेरे शक्कर दे आ, एक सौ सत्तर बोरे। तू सच बता, ये शक्कर है कि खंड है? सच, झूठ नहीं बोलना, जैसे पहले सच बोला वैसे बोल। तू शक्कर है कि खंड है जी?
ਖਾਣ ਵਿੱਚ ਹੋ ਗਈ।
ਮੈਨੂੰ ਜਿਹੜੇ ਮੁੱਖ ਥਾਣਾ ਅਫਸਰ ਜਿਹੜੇ ਐਸਐਚਓ ਮੇਹਟੀਆਣਾ ਜਗਜੀਤ ਸਿੰਘ ਹੈਗੇ ਆ, ਇੰਸਪੈਕਟਰ ਸਾਹਿਬ ਸਾਡੇ, ਇਹਨਾਂ ਦਾ ਫੋਨ ਕਾਲ ਗਈ ਆ ਔਰ ਉਹਨਾਂ ਨੇ ਕਿਹਾ ਸੀ ਵੀ ਡਾਕਟਰ ਸਾਹਿਬ ਇੱਥੇ ਟਰਾਲੀ ਇੱਕ ਵੇਲਣਾ ਆ ਫਗਵਾੜਾ ਰੋਡ ਤੇ ਅੱਤੋਵਾਲ ਦੇ ਲਾਗੇ, ਇੱਥੇ ਪੂਰੀ ਖੰਡ ਦੇ ਨਾਲ ਟਰਾਲੀ ਭਰੀ ਹੋਈ ਆ, ਤੁਸੀਂ ਆਓ। ਤੇ ਇਹ ਵੇਲਣੇ ਤੇ ਜਿੱਦਾਂ ਪਤਾ ਹੀ ਹੁੰਦਾ ਵੀ ਗੁੜ ਨਹੀਂ ਬਣਾਉਂਦੇ ਲੋਕ, ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ ਔਰ ਖੰਡ ਵੀ ਜਿਹੜੀ ਉਹ ਬੜੀ ਘੱਟ ਦਰਜੇ ਦੀ, ਘਟੀਆ ਦਰਜੇ ਦੀ ਲਿਆਉਂਦੇ। ਅਸੀਂ ਆਏ ਆ, ਮੇਰੀ ਫੂਡ ਸੇਫਟੀ ਟੀਮ ਆਈ ਆ, ਮਨੀਸ਼ ਸੋਢੀ ਫੂਡ ਸੇਫਟੀ ਅਫਸਰ, ਨਰੇਸ਼ ਕੁਮਾਰ ਸਾਡੇ, ਹੁਸਨ ਲਾਲ ਜੀ ਸਾਡੇ ਪਾਇਲਟ ਸਾਡੇ ਨਾਲ ਆ। ਤੇ ਅਸੀਂ ਇੱਥੇ ਆ ਕੇ ਵਾਕਿਆ ਹੀ ਦੇਖੀ ਆ, ਜਗਜੀਤ ਜੀ, ਇਹਨਾਂ ਦੀ ਸਾਰੀ ਪੁਲਿਸ ਪਾਰਟੀ ਨਾਲ ਆ। ਸੋ ਜਦੋਂ ਇੱਥੇ ਆ ਕੇ ਦੇਖਿਆ ਤੇ ਖੰਡ ਦੇ ਸੈਂਪਲ, ਉਹ ਇਸ ਬੰਦੇ ਨੇ ਮੰਨਿਆ, ਨੀਟੂ ਨੇ, ਇਹ ਸਾਂਵਲੀ ਦਾ ਪਿੰਡ ਵੀ ਇਹਨੇ ਦੱਸਤਾ ਸਾਰਾ ਵੀ ਉਹ ਯੂਪੀ ਤੋਂ ਆਇਆ ਔਰ ਇਹ ਮੰਨਦਾ ਆ ਵੀ ਅਸੀਂ ਖੰਡ ਮਿਲਾ ਕੇ ਗੁੜ ਬਣਾਉਂਦੇ ਆ, ਖੰਡ ਹੀ ਖਿਲਾਈ ਜਾਂਦੇ ਲੋਕਾਂ ਨੂੰ। ਆਪ ਲੋਕੀ ਭਾਵੇਂ ਆ ਹੁਣੇ ਇੱਕ B M W ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ ਦਸ ਕਿਲੋ ਗੁੜ ਲੈ ਕੇ ਗਏ ਆ। ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆਂ ਕਿਹਾ ਸੀ, ਖਾ ਲਓ ਖੰਡ, ਖਾ ਲਓ, ਲੈ ਜਾਓ, ਤੇ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ। ਸੋ ਇਹ ਇਹਨਾਂ ਨੂੰ ਇਹ ਪੁੱਛੇ ਵੀ ਯੂਪੀ ਵਾਲਿਓ, ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਿਲਾਉਣ ਆਏ ਆ ਤੇ ਖੰਡ ਤਾਂ ਅਸੀਂ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ, ਤੁਹਾਡੇ ਤੋਂ ਕਿਉਂ ਖਰੀਦਣੀ ਆ? ਤੁਹਾਡੇ ਗੁੜ ਤਾਂ ਮੈਨੂੰ ਲੱਗਦਾ ਇਹ ਐਜ ਏ ਬਾਈਂਡਰ ਯੂਜ਼ ਕਰਦੇ ਆ ਖੰਡ ਨੂੰ ਨਾ ਬਾਈਂਡ ਕਰਨ ਲਈ। ਤੇ ਜਿਹੜਾ ਇਹਨਾਂ ਦਾ ਅੱਤ ਦਰਜੇ ਦਾ ਘਟੀਆ ਗੁੜ ਹੈ, ਮੈਂ ਇਹ ਜ਼ਰੂਰ ਅਪੀਲ ਕਰਦਾ ਲੋਕਾਂ ਨੂੰ ਵੀ ਪਲੀਜ਼ ਮੇਰੇ ਪੰਜਾਬੀ ਭਰਾਵੋ, ਜਿਹੜਾ ਵੀ ਵਸਦਾ ਆ, ਜਿਹੜਾ ਫੋਰਨ 'ਚ ਮੇਰੇ ਐਨ ਆਰ ਆਈ ਭਰਾ ਏ, ਉਹ ਰੁਕ ਗਏ ਉੱਥੇ ਆਉਂਦੇ ਆਉਂਦੇ। ਸੋ ਜਿੰਨੇ ਵੀ ਇਹਨਾਂ ਨੇ ਵੀ ਗੁੜ ਬੜੇ ਚਾਵਾਂ ਨਾਲ ਖਾਣਾ ਉੱਧਰ ਜਾ ਕੇ, ਵੀ ਸਾਡੇ ਗੁੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ, ਇਹ ਖੰਡ ਦੇ ਰਹੇ ਆ। ਖੰਡ ਲੋਕੀ ਵਿਚਾਰੇ ਮਰੀਜ਼ ਜਾਂ ਚਾਵਾਂ ਨਾਲ ਕੋਈ ਖਾਂਦੇ ਆ, ਬਾਹਰ ਲਿਜਾਂਦੇ ਆ। ਸੋ ਇਹ ਪਤਾ ਨਹੀਂ ਸੁਧਰਨ ਦਾ ਕਦੋਂ ਸੁਧਰਨਗੇ, ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ। ਖੰਡ ਇਹਦੇ ਬੋਰੇ ਸਾਰੇ ਸੀਲ ਕਰ ਦੇਣੀ ਆ, ਉਹ ਲਾ ਕੇ ਅੰਦਰ ਸਟੋਰ 'ਚ ਸੈਂਪਲ ਦੇਖਾਂਗੇ ਕੀ ਆਉਂਦੇ, ਇਸ ਰਿਜ਼ਲਟ ਕਿੱਦਾਂ ਦਾ ਆਉਂਦਾ, ਉਦਾਂ ਦੀ ਫਿਰ ਕਾਰਵਾਈ ਕਰਾਂਗਾ ਇਹਦੇ ਤੇ ਸਾਡੀ ਫੂਡ ਫੂਡ ਸੇਫਟੀ ਟੀਮ ਵੱਲੋਂ। ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਜਿੱਦਾਂ ਐਸਐਚਓ ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਵੀ ਇਹਨਾਂ ਨੇ ਆ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਪਾੜੀ ਹੋਈ ਆ, ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ, ਖੋਰੀ ਦੇ ਵਿੱਚ ਖੰਡ ਲਕੋਈ ਹੁੰਦੀ ਆ। ਇਹ ਦੱਸੋ ਜੇ ਇਹ ਲੀਗਲ ਆ, ਜੇ ਜਾਇਜ਼ ਆ, ਤਾਂ ਫਿਰ ਲੁਕਾਉਣ ਦੀ ਕੀ ਲੋੜ ਹੈ? ਸੋ ਮੈਂ ਕਹਿਣਾ ਚਾਹੁੰਦਾ ਵੀ ਪਹਿਲਾਂ ਇਹਨਾਂ ਕੋਲ ਰੀਜ਼ਨਿੰਗ ਸੀਗੀ ਵੀ ਸਾਡਾ ਜਿਹੜਾ ਗੰਨਾ ਕੱਚਾ ਆ, ਅਸੀਂ ਤਾਂ ਪਾਉਨੇ ਆ। ਇਹਨਾਂ ਨੂੰ ਪੁੱਛਿਆ, ਹੁਣ ਤਾਂ ਜਨਵਰੀ ਆ ਗਈ, ਹੁਣ ਤਾਂ ਖੰਡ ਮਿੱਲਾਂ ਵੀ ਸ਼ੁਰੂ ਹੋ ਗਈਆਂ, ਹੁਣ ਤੁਹਾਡੇ ਕੋਲ ਕਿਹੜਾ ਐਕਸਕਿਊਜ਼ ਆ? ਜਾਂ ਨਹੀਂ ਆਪਣੀ ਖੰਡ ਖਿਲਾਉਣ ਆਏ ਆ ਪੰਜਾਬ 'ਚ ਸਾਨੂੰ। ਇਹ ਉੱਥੇ ਜਾਣ, ਜੋ ਮਰਜ਼ੀ ਕਰਨ, ਖਿਲਾਉਣ ਆਪਣੇ ਦੇਸ਼ 'ਚ, ਉੱਥੇ ਦੀ ਫੂਡ ਸੇਫਟੀ ਟੀਮ ਆ, ਇਹਨਾਂ ਦਾ ਮਿਆਰ ਦੇਖਣ। ਅਸੀਂ ਤਾਂ ਨਹੀਂ ਇਹਨਾਂ ਨੂੰ ਕਰਨ ਦੇਣਾ। ਅਸੀਂ ਪੰਜਾਬ ਦਾ ਗੁੜ ਨਹੀਂ ਜੇ ਖਰਾਬ ਹੋਣ ਦੇਣਾ। ਸਾਨੂੰ ਪੰਜਾਬ ਨਾਲ ਵੀ ਪਿਆਰ ਆ, ਪੰਜਾਬ ਦੀ ਹਰ ਚੀਜ਼ ਨਾਲ ਪਿਆਰ ਆ। ਇਹਨਾਂ ਨੂੰ ਨਹੀਂ ਹੈਗਾ, ਹੁਣ ਅਸੀਂ ਕੀ ਕਰੀਏ ਇਹਨਾਂ ਦਾ? ਵੀ ਇਹ ਆਪਣਾ ਸੁਧਾਰ ਕਰਨਾ ਨਹੀਂ, ਮੈਨੂੰ ਲੱਗਦਾ ਨਹੀਂ ਇਹ ਸੁਧਰਨਗੇ ਕਦੇ। ਤੂੰ ਮੈਨੂੰ ਦੱਸ, ਇਹ ਜਿਹੜਾ ਗੁੜ ਹੈ, ਇਹ ਗੁੜ ਆ, ਇਹ ਗੁੜ ਆ ਕਿ ਖੰਡ ਆ? ਮੈਨੂੰ ਜੋ ਸੱਚ ਬੋਲਣਾ ਤੂੰ।
ਖੰਡ ਤਾਂ ਮਿਕਸ ਹੈ ਹੀ ਗੁੜ ਵਿੱਚ।
ਖੰਡ ਤਾਂ ਮਿਕਸ ਹੈ ਹੀ है। जब जो गुड़ खाएगा बंदा, कोई देसी गुड़ समझ के खाएगा?
हाँ जी।
ये वो खंड खाएगा कि गुड़ खाएगा? ਉੱਚੀ ਬੋਲ।
ਖੰਡ ਵੀ।
ਯਾਰ, ਤੂੰ ਹੌਲੀ ਕਿਉਂ ਬੋਲਦਾ अब?
ਖੰਡ ਹੀ ਖਾਏਗਾ ਜੀ।
खंड ही खाएगा। अभी लेके गया गुड़, अभी वो B M W car में उतरा, वो लेके गया, वो भी किसी बीमार के लिए लेके गया। और तूने क्या दिया उसे? क्या दिया उसे?
ਖੰਡ ਹੀ।
खंड दी। तो खंड वो बाहर से नहीं खरीद सकता था?
वो मरीज का बेड़ा गर्क करेगा, क्योंकि खंड भी तो वो लाते हो तुम जो बिल्कुल सब स्टैंडर्ड होती है।
ਲੈ ਤੇ ਜਿਹੜੇ ਜਿਹੜੇ ਤੇਰੇ ਨਾਲ ਦੇ ਵੇਲਣੇ ਵਾਲੇ ਨਾਲ ਲੈ ਉਹਨਾਂ ਦਾ।
ਤੂੰ ਦੱਸ ਨਾ ਕਿਹਦੇ ਕਿਹਦੇ ਤੋਂ ਲੈਣੀ, ਕਿਹਨੇ ਕਿਹਨੇ ਲੈਣੀ ਹੈ? ट्रैक्टर तेरा है, ट्राली तेरी है, तो तुझे नहीं पता किस किस को बांटनी है तूने?
तरह
तो वैसे तुम आए तो आपके यूपी में ऐसा ही खंड मिला के गुड़ बनाते हो, आप बताओ।
जिंदगी में ये काम नहीं करना जी। नहीं जी, इधर नहीं मिलते।
वो हमारा बेड़ा गर्क करने के लिए आए पंजाब का। नहीं, उधर नहीं मिलाते चीनी, जहां चीनी मिलाते हो क्यों? कारण बताओ हमें। गुड़ गुड़ जो शक, वो एज ए बाइंडर यूज करते हो, एज ए बाइंडर पे खंड को बाइंड कर दे। जितने बंदे आपके यूपी के हैं यहाँ बेलने वाले, बिहार के जो भी हैं, जो प्रवासी आए हैं जो भी, आप मुझे बताओ कोई खंड के बिना गुड़ बनाता है? सच बोलना, सच बोल, आप झूठ नहीं बोलना।
तो सभी डालते हैं जी। नहीं
पंजाब जो है, पंजाब के साथ आपकी कोई दुश्मनी है?
नहीं जी, दुश्मनी क्या होता जी, ये अब है जी, ऐसी बात नहीं, हाँ यहाँ से खाते हैं ये सब कुछ यहाँ से है जी।
नहीं बताओ ना यार। रोटी यहां से खाते हो, बिजनेस यहां करते हो, और पंजाबियों को क्या दे रहे हो आप?
यूपी जहर। चार
ओए मेरी बात सुन, अगर आपने ऐसा ही गुड़ देना है ना, उधर जाओ, जाओ उधर।
कौन काट दिया जी। नहीं,
चीनी मिला के गुड़ बनाना है ना तो उधर रहना, हमारे ना आओ।
कोई कोई बात नहीं सर, आप मीटिंग ले लो हम जी, ये सब ये सब आप जितना
आओ उधर जाओ करो, हमें नहीं आपकी जरूरत, आपके गुड़ की हमें जरूरत नहीं है। एक सौ सत्तर बोरे तेरे शक्कर दे हैं, एक सौ सत्तर बोरे। तू सच बता, ये शक्कर है कि खंड है? सच, झूठ नहीं बोलना, जैसे पहले सच बोला वैसे बोल। तू शक्कर है कि खंड है जी?
ਖਾਣ ਵਿੱਚ ਹੋ ਗਈ।
ਮੈਨੂੰ ਜਿਹੜੇ ਮੁੱਖ ਥਾਣਾ ਅਫਸਰ ਜਿਹੜੇ ਐਸਐਚਓ ਮੇਹਟੀਆਣਾ ਜਗਜੀਤ ਸਿੰਘ ਹੈਗੇ ਆ, ਇੰਸਪੈਕਟਰ ਸਾਹਿਬ ਸਾਡੇ, ਇਹਨਾਂ ਦਾ ਫੋਨ ਕਾਲ ਗਈ ਆ ਔਰ ਉਹਨਾਂ ਨੇ ਕਿਹਾ ਸੀ ਵੀ ਡਾਕਟਰ ਸਾਹਿਬ ਇੱਥੇ ਟਰਾਲੀ ਇੱਕ ਵੇਲਣਾ ਆ ਫਗਵਾੜਾ ਰੋਡ ਤੇ ਅੱਤੋਵਾਲ ਦੇ ਲਾਗੇ, ਇੱਥੇ ਪੂਰੀ ਖੰਡ ਦੇ ਨਾਲ ਟਰਾਲੀ ਭਰੀ ਹੋਈ ਆ, ਤੁਸੀਂ ਆਓ। ਤੇ ਇਹ ਵੇਲਣੇ ਤੇ ਜਿੱਦਾਂ ਪਤਾ ਹੀ ਹੁੰਦਾ ਵੀ ਗੁੜ ਨਹੀਂ ਬਣਾਉਂਦੇ ਲੋਕ, ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ ਔਰ ਖੰਡ ਵੀ ਜਿਹੜੀ ਉਹ ਬੜੀ ਘੱਟ ਦਰਜੇ ਦੀ, ਘਟੀਆ ਦਰਜੇ ਦੀ ਲਿਆਉਂਦੇ। ਅਸੀਂ ਆਏ ਆ, ਮੇਰੀ ਫੂਡ ਸੇਫਟੀ ਟੀਮ ਆਈ ਆ, ਮਨੀਸ਼ ਸੋਢੀ ਫੂਡ ਸੇਫਟੀ ਅਫਸਰ, ਨਰੇਸ਼ ਕੁਮਾਰ ਸਾਡੇ, ਹੁਸਨ ਲਾਲ ਜੀ ਸਾਡੇ ਪਾਇਲਟ ਸਾਡੇ ਨਾਲ ਆ। ਤੇ ਅਸੀਂ ਇੱਥੇ ਆ ਕੇ ਵਾਕਿਆ ਹੀ ਦੇਖੀ ਆ, ਜਗਜੀਤ ਜੀ ਇਹਨਾਂ ਦੀ ਸਾਰੀ ਪੁਲਿਸ ਪਾਰਟੀ ਨਾਲ ਆ। ਸੋ ਜਦੋਂ ਇੱਥੇ ਆ ਕੇ ਦੇਖਿਆ ਤੇ ਖੰਡ ਦੇ ਸੈਂਪਲ, ਇਸ ਬੰਦੇ ਨੇ ਮੰਨਿਆ ਨੀਟੂ ਨੇ, ਇਹ ਸਾਂਵਲੀ ਦਾ ਪਿੰਡ ਵੀ ਇਹਨੇ ਦੱਸਤਾ ਸਾਰਾ ਵੀ ਉਹ ਯੂਪੀ ਤੋਂ ਆਇਆ ਔਰ ਇਹ ਮੰਨਦਾ ਆ ਵੀ ਅਸੀਂ ਖੰਡ ਮਿਲਾ ਕੇ ਗੁੜ ਬਣਾਉਂਦੇ ਆ, ਖੰਡ ਹੀ ਖਿਲਾਈ ਜਾਂਦੇ ਲੋਕਾਂ ਨੂੰ। ਆਪ ਲੋਕੀ ਭਾਵੇਂ ਆ ਹੁਣੇ ਇੱਕ ਬੀ ਐਮ ਡਬਲਿਊ ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ ਦਸ ਕਿਲੋ ਗੁੜ ਲੈ ਕੇ ਗਏ ਆ। ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆਂ ਕਿਹਾ ਸੀ ਖਾ ਲਓ ਖੰਡ, ਖਾ ਲਓ, ਲੈ ਜਾਓ।
ਵੀ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ? ਸੋ ਇਹ ਇਹਨਾਂ ਨੂੰ ਇਹ ਪੁੱਛੇ ਵੀ ਯੂਪੀ ਵਾਲਿਓ, ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਿਲਾਉਣ ਆਏ ਆ ਤੇ ਖੰਡ ਤਾਂ ਅਸੀਂ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ, ਤੁਹਾਡੇ ਤੋਂ ਕਿਉਂ ਖਰੀਦਣੀ ਆ? ਤੁਹਾਡੇ ਗੁੜ ਤਾਂ ਮੈਨੂੰ ਲੱਗਦਾ ਇਹ ਐਜ ਏ ਬਾਈਂਡਰ ਯੂਜ਼ ਕਰਦੇ ਆ ਖੰਡ ਨੂੰ ਨਾ ਬਾਈਂਡ ਕਰਨ ਲਈ। ਤੇ ਜਿਹੜਾ ਇਹਨਾਂ ਦਾ ਅੱਤ ਦਰਜੇ ਦਾ ਘਟੀਆ ਗੁੜ ਹੈ, ਮੈਂ ਇਹ ਜ਼ਰੂਰ ਅਪੀਲ ਕਰਦਾ ਲੋਕਾਂ ਨੂੰ ਵੀ ਪਲੀਜ਼ ਮੇਰੇ ਪੰਜਾਬੀ ਭਰਾਵੋ, ਜਿਹੜਾ ਵੀ ਵਸਦਾ ਆ, ਜਿਹੜਾ ਫੋਰਨ 'ਚ ਮੇਰੇ ਐਨ ਆਰ ਆਈ ਭਰਾ ਏ, ਉਹ ਰੁਕ ਗਏ ਉੱਥੇ ਆਉਂਦੇ ਆਉਂਦੇ। ਸੋ ਜਿੰਨੇ ਵੀ ਇਹਨਾਂ ਨੇ ਵੀ ਗੁੜ ਬੜੇ ਚਾਵਾਂ ਨਾਲ ਖਾਣਾ ਉੱਧਰ ਜਾ ਕੇ, ਵੀ ਸਾਡੇ ਗੁੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ, ਇਹ ਖੰਡ ਦੇ ਰਹੇ ਆ। ਖੰਡ ਲੋਕੀ ਵਿਚਾਰੇ ਮਰੀਜ਼ ਜਾਂ ਚਾਵਾਂ ਨਾਲ ਕੋਈ ਖਾਂਦੇ ਆ, ਬਾਹਰ ਲਿਜਾਂਦੇ ਆ। ਸੋ ਇਹ ਪਤਾ ਨਹੀਂ ਸੁਧਰਨ ਦਾ ਕਦੋਂ ਸੁਧਰਨਗੇ, ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ। ਖੰਡ ਦੇ ਬੋਰੇ ਸਾਰੇ ਸੀਲ ਕਰ ਦੇਣੀ ਆ ਉਹ ਲਾ ਕੇ ਅੰਦਰ ਸਟੋਰ 'ਚ। ਸੈਂਪਲ ਦੇਖਾਂਗੇ ਕੀ ਆਉਂਦੇ, ਇਸ ਰਿਜ਼ਲਟ ਕਿੱਦਾਂ ਦਾ ਆਉਂਦਾ, ਉਦਾਂ ਦੀ ਫਿਰ ਕਾਰਵਾਈ ਕਰਾਂਗੇ ਇਹਦੇ ਤੇ ਸਾਡੀ ਫੂਡ ਫੂਡ ਸੇਫਟੀ ਟੀਮ ਵੱਲੋਂ। ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਜਿੱਦਾਂ ਐਸਐਚਓ ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਵੀ ਇਹਨਾਂ ਨੇ ਆ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਪਾੜੀ ਹੋਈ ਆ, ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ, ਖੋਰੀ ਦੇ ਵਿੱਚ ਖੰਡ ਲੁਕੋਈ ਹੁੰਦੀ ਆ। ਇਹ ਦੱਸੋ ਜੇ ਇਹ ਲੀਗਲ ਆ, ਜੇ ਜਾਇਜ਼ ਆ, ਤਾਂ ਫਿਰ ਲੁਕਾਉਣ ਦੀ ਕੀ ਲੋੜ ਆ? ਸੋ ਮੈਂ ਕਹਿਣਾ ਚਾਹੁੰਦਾ ਵੀ ਪਹਿਲਾਂ ਇਹਨਾਂ ਕੋਲ ਰੀਜ਼ਨਿੰਗ ਸੀਗੀ ਵੀ ਸਾਡਾ ਜਿਹੜਾ ਗੰਨਾ ਕੱਚਾ ਆ, ਅਸੀਂ ਤਾਂ ਪਾਉਨੇ ਆ। ਇਹਨਾਂ ਨੂੰ ਪੁੱਛਿਆ, ਹੁਣ ਤਾਂ ਜਨਵਰੀ ਆ ਗਈ, ਹੁਣ ਤਾਂ ਖੰਡ ਮਿੱਲਾਂ ਵੀ ਸ਼ੁਰੂ ਹੋ ਗਈਆਂ, ਹੁਣ ਤੁਹਾਡੇ ਕੋਲ ਕਿਹੜਾ ਐਕਸਕਿਊਜ਼ ਆ? ਜਾਂ ਨਹੀਂ ਆਪਣੀ ਖੰਡ ਖਿਲਾਉਣ ਆਏ ਆ ਪੰਜਾਬ 'ਚ ਸਾਨੂੰ। ਇਹ ਉੱਥੇ ਜਾਣ, ਜੋ ਮਰਜ਼ੀ ਕਰਨ, ਖਿਲਾਉਣ ਆਪਣੇ ਦੇਸ਼ 'ਚ, ਉੱਥੇ ਦੀ ਫੂਡ ਸੇਫਟੀ ਟੀਮਾਂ ਇਹਨਾਂ ਦਾ ਮਿਆਰ ਦੇਖਣ। ਅਸੀਂ ਤਾਂ ਨਹੀਂ ਇਹਨਾਂ ਨੂੰ ਕਰਨ ਦੇਣਾ। ਅਸੀਂ ਪੰਜਾਬ ਦਾ ਗੁੜ ਨਹੀਂ ਜੇ ਖਰਾਬ ਹੋਣ ਦੇਣਾ। ਸਾਨੂੰ ਪੰਜਾਬ ਨਾਲ ਵੀ ਪਿਆਰ ਆ, ਪੰਜਾਬ ਦੀ ਹਰ ਚੀਜ਼ ਨਾਲ ਪਿਆਰ ਆ। ਇਹਨਾਂ ਨੂੰ ਨਹੀਂ ਹੈਗਾ, ਹੁਣ ਅਸੀਂ ਕੀ ਕਰੀਏ ਇਹਨਾਂ ਦਾ? ਤੇ ਇਹ ਆਪਣਾ ਸੁਧਾਰ ਕਰਨਾ ਨਹੀਂ, ਮੈਨੂੰ ਲੱਗਦਾ ਨਹੀਂ ਇਹ ਸੁਧਰਨਗੇ ਕਦੇ। ਤੂੰ ਮੈਨੂੰ ਦੱਸ, ਇਹ ਜਿਹੜਾ ਗੁੜ ਹੈ, ਇਹ ਗੁੜ ਆ, ਇਹ ਗੁੜ ਆ ਕਿ ਖੰਡ ਆ? ਮੈਨੂੰ ਜੋ ਸੱਚ ਬੋਲਣਾ ਤੂੰ।
ਖੰਡ ਤੋਂ ਵੀ ਸਹੀ ਗੁੜ ਨਹੀਂ ਨਾ।
ਖੰਡ ਤਾਂ ਮਿਕਸ ਹੈ ਹੀ ਹੈ। जब जो गुड़ खाएगा बंदा, कोई देसी गुड़ समझ के खाएगा, ये वो खंड खाएगा कि गुड़ खाएगा?
ਹਾਂਜੀ।
ਉੱਚੀ ਬੋਲ ਯਾਰ, ਤੂੰ ਹੌਲੀ ਕਿਉਂ ਬੋਲਦਾ?
ਖੰਡ ਵੀ ਖਾਏਗਾ ਜੀ।
अब खंड ही खाएगा।
ਖੰਡ ਹੀ ਖਾਏਗਾ ਜੀ।
अभी लेके गया गुड़, अभी वो बीएमडब्ल्यू कार में उतरा, वो लेके गया, वो भी किसी बीमार के लिए लेके गया। और तूने क्या दिया उसे? क्या दिया उसे?
ਖੰਡ ਹੀ।
खंड दी। तो खंड वो बाहर से नहीं खरीद सकता था? वो मरीज का बेड़ा गर्क करेगा, क्योंकि खंड भी तो वो लाते हो तुम जो बिल्कुल सब स्टैंडर्ड होती है।
ਲੈ ਤੇ ਜਿਹੜੇ ਜਿਹੜੇ ਤੇਰੇ ਨਾਲ ਦੇ ਵੇਲਣੇ ਵਾਲੇ ਨਾਲ ਲੈ ਉਹਨਾਂ ਦਾ।
ਤੂੰ ਦੱਸ ਨਾ ਕਿਹਦੇ ਕਿਹਦੇ ਤੋਂ ਲੈਣੀ, ਕਿਹਨੇ ਕਿਹਨੇ ਲੈਣੀ ਆ ਇਹ?
ट्रैक्टर तेरा है, ट्राली तेरी है, तो तुझे नहीं पता किस किस को बांटनी है तूने? तो वैसे तुम आए तो आपके यूपी में ऐसा ही खंड मिला के गुड़ बनाते हो?
जिंदगी में ये काम नहीं करना जी।
आप बताओ।
नहीं जी, इधर नहीं मिलना।
वो हमारा बेड़ा गर्क करने के लिए आए पंजाब का। नहीं, उधर नहीं मिलाते चीनी, जहां चीनी मिलाते हो क्यों? कारण बताओ हमें। गुड़ गुड़ जो शक, वो एज ए बाइंडर यूज करते हो, एज ए बाइंडर पे खंड को बाइंड कर दे। जितने बंदे आपके यूपी के हैं यहाँ बेलने वाले, बिहार के जो भी हैं, जो प्रवासी आए हैं जो भी, आप मुझे बताओ कोई खंड के बिना गुड़ बनाता है? सच बोलना, सच बोल, अब झूठ नहीं बोलना।
तो सभी डालते हैं जी। नहीं जी,
पंजाब जो है, पंजाब के साथ आपकी कोई दुश्मनी है?
नहीं जी, दुश्मनी क्या था जी, ये अब है जी, ऐसी बात नहीं है।
नहीं बताओ ना यार। रोटी यहां से खाते हो, बिजनेस यहां करते हो, और पंजाबियों को क्या दे रहे हो आप?
हाँ, यहाँ से खाते हैं ये सब कुछ यहाँ से है जी। यूपी जहर। क्या
ओए मेरी बात सुन, अगर आपने ऐसा ही गुड़ देना है ना, उधर जाओ, जाओ उधर।
फोन काट दिया जी। नहीं,
चीनी मिला के गुड़ बनाना है ना तो उधर रहना, हमारे ना आओ।
कोई कोई बात नहीं सर, आप मीटिंग ले लो, हम जीते नहीं सब नहीं सर, आप लेकिन।
आओ उधर जाओ करो, हमें नहीं आपकी जरूरत, आपके गुड़ की हमें जरूरत नहीं है। एक सौ सत्तर बोरे तेरे शक्कर दे आ, एक सौ सत्तर बोरे। तू सच बता, ये शक्कर है कि खंड है? सच, झूठ नहीं बोलना, जैसे पहले सच बोला वैसे बोल। तू शक्कर है कि खंड है जी?
ਖੰਡ ਮਿਕਸ ਹੋ ਗਈ।
ਮੈਨੂੰ ਜਿਹੜੇ ਮੁੱਖ ਥਾਣਾ ਅਫਸਰ ਜਿਹੜੇ ਐਸਐਚਓ ਮੇਹਟੀਆਣਾ ਜਗਜੀਤ ਸਿੰਘ ਹੈਗੇ ਆ, ਇੰਸਪੈਕਟਰ ਸਾਹਿਬ ਸਾਡੇ, ਇਹਨਾਂ ਦਾ ਫੋਨ ਕਾਲ ਗਈ ਆ ਔਰ ਉਹਨਾਂ ਨੇ ਕਿਹਾ ਸੀ ਵੀ ਡਾਕਟਰ ਸਾਹਿਬ ਇੱਥੇ ਟਰਾਲੀ ਇੱਕ ਬੇਲਣਾ ਆ ਫਗਵਾੜਾ ਰੋਡ ਤੇ ਅੱਤੋਵਾਲ ਦੇ ਲਾਗੇ, ਇੱਥੇ ਪੂਰੀ ਖੰਡ ਦੇ ਨਾਲ ਟਰਾਲੀ ਭਰੀ ਹੋਈ ਆ, ਤੁਸੀਂ ਆਓ। ਤੇ ਇਹ ਬੇਲਣੇ ਤੇ ਜਿੱਦਾਂ ਪਤਾ ਹੀ ਹੁੰਦਾ ਵੀ ਗੁੜ ਨਹੀਂ ਬਣਾਉਂਦੇ ਲੋਕ, ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ ਔਰ ਖੰਡ ਵੀ ਜਿਹੜੀ ਉਹ ਬੜੀ ਘੱਟ ਦਰਜੇ ਦੀ, ਘਟੀਆ ਦਰਜੇ ਦੀ ਲਿਆਉਂਦੇ। ਅਸੀਂ ਆਏ ਆ, ਮੇਰੀ ਫੂਡ ਸੇਫਟੀ ਟੀਮ ਆਈ ਆ, ਮਨੀਸ਼ ਸੋਢੀ ਫੂਡ ਸੇਫਟੀ ਅਫਸਰ, ਨਰੇਸ਼ ਕੁਮਾਰ ਸਾਡੇ, ਹੁਸਨ ਲਾਲ ਜੀ ਸਾਡੇ ਪਾਇਲਟ ਸਾਡੇ ਨਾਲ ਆ। ਤੇ ਅਸੀਂ ਇੱਥੇ ਆ ਕੇ ਵਾਕਿਆ ਹੀ ਦੇਖੀ ਆ, ਜਗਜੀਤ ਜੀ ਇਹਨਾਂ ਦੀ ਸਾਰੀ ਪੁਲਿਸ ਪਾਰਟੀ ਨਾਲ ਆ। ਸੋ ਜਦੋਂ ਇੱਥੇ ਆ ਕੇ ਦੇਖਿਆ ਤੇ ਖੰਡ ਦੇ ਸੈਂਪਲ, ਇਸ ਬੰਦੇ ਨੇ ਮੰਨਿਆ, ਨੀਟੂ ਨੇ, ਇਹ ਸਾਂਵਲੀ ਦਾ ਪਿੰਡ ਵੀ ਇਹਨੇ ਦੱਸਤਾ ਸਾਰਾ ਤੇ ਉਹ ਯੂਪੀ ਤੋਂ ਆਇਆ ਔਰ ਇਹ ਮੰਨਦਾ ਆ ਵੀ ਅਸੀਂ ਖੰਡ ਮਿਲਾ ਕੇ ਗੁੜ ਬਣਾਉਨੇ ਆ, ਖੰਡ ਹੀ ਖਿਲਾਈ ਜਾਂਦੇ ਲੋਕਾਂ ਨੂੰ। ਆਪ ਲੋਕੀ ਭਾਵੇਂ ਆ ਹੁਣੇ ਇੱਕ ਬੀ ਐਮ ਡਬਲਿਊ ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ ਦਸ ਕਿਲੋ ਗੁੜ ਲੈ ਕੇ ਗਏ ਆ। ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆਂ ਕਿਹਾ ਸੀ ਖਾ ਲਓ ਖੰਡ, ਖਾ ਲਓ, ਲੈ ਜਾਓ, ਤੇ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ। ਸੋ ਇਹ ਇਹਨਾਂ ਨੂੰ ਇਹ ਪੁੱਛੇ ਵੀ ਯੂਪੀ ਵਾਲਿਓ, ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਿਲਾਉਣ ਆਏ ਆ ਤੇ ਖੰਡ ਤਾਂ ਅਸੀਂ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ, ਤੁਹਾਡੇ ਤੋਂ ਕਿਉਂ ਖਰੀਦਣੀ ਆ? ਤੁਹਾਡੇ ਗੁੜ ਤਾਂ ਮੈਨੂੰ ਲੱਗਦਾ ਇਹ ਐਜ ਏ ਬਾਈਂਡਰ ਯੂਜ਼ ਕਰਦੇ ਆ, ਖੰਡ ਨੂੰ ਨਾ ਬਾਈਂਡ ਕਰਨ ਲਈ। ਤੇ ਜਿਹੜਾ ਇਹਨਾਂ ਦਾ ਅੱਤ ਦਰਜੇ ਦਾ ਘਟੀਆ ਗੁੜ ਹੈ, ਮੈਂ ਇਹ ਜ਼ਰੂਰ ਅਪੀਲ ਕਰਦਾ ਲੋਕਾਂ ਨੂੰ ਵੀ ਪਲੀਜ਼ ਮੇਰੇ ਪੰਜਾਬੀ ਭਰਾਵੋ, ਜਿਹੜਾ ਵੀ ਵਸਦਾ ਆ, ਜਿਹੜਾ ਫੋਰਨ 'ਚ ਮੇਰੇ ਐਨ ਆਰ ਆਈ ਭਰਾ ਏ, ਉਹ ਰੁਕ ਗਏ ਉੱਥੇ ਆਉਂਦੇ ਆਉਂਦੇ। ਸੋ ਜਿੰਨੇ ਵੀ ਇਹਨਾਂ ਨੇ ਵੀ ਗੁੜ ਬੜੇ ਚਾਵਾਂ ਨਾਲ ਖਾਣਾ ਉੱਧਰ ਜਾ ਕੇ, ਵੀ ਸਾਡੇ ਗੁੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ, ਇਹ ਖੰਡ ਦੇ ਰਹੇ ਆ। ਖੰਡ ਲੋਕੀ ਵਿਚਾਰੇ ਮਰੀਜ਼ ਜਾਂ ਚਾਵਾਂ ਨਾਲ ਕੋਈ ਖਾਂਦੇ ਆ, ਬਾਹਰ ਲਿਜਾਂਦੇ ਆ। ਸੋ ਇਹ ਪਤਾ ਨਹੀਂ ਸੁਧਰਨ ਦਾ ਕਦੋਂ ਸੁਧਰਨਗੇ, ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ। ਖੰਡ ਇਹਦੇ ਬੋਰੇ ਸਾਰੇ ਸੀਲ ਕਰ ਦੇਣੀ ਆ, ਉਹ ਲਾ ਕੇ ਅੰਦਰ ਸਟੋਰ 'ਚ ਸੈਂਪਲ ਦੇਖਾਂਗੇ ਕੀ ਆਉਂਦੇ, ਇਸ ਰਿਜ਼ਲਟ ਕਿੱਦਾਂ ਦਾ ਆਉਂਦਾ, ਉਦਾਂ ਦੀ ਫਿਰ ਕਾਰਵਾਈ ਕਰਾਂਗੇ ਇਹਦੇ ਤੇ ਸਾਡੀ ਫੂਡ ਫੂਡ ਸੇਫਟੀ ਟੀਮ ਵੱਲੋਂ। ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਜਿੱਦਾਂ ਐਸਐਚਓ ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਵੀ ਇਹਨਾਂ ਨੇ ਆ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਪਾੜੀ ਹੋਈ ਆ, ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ, ਖੋਰੀ ਦੇ ਵਿੱਚ ਖੰਡ ਲਕੋਈ ਹੁੰਦੀ ਆ। ਇਹ ਦੱਸੋ ਜੇ ਇਹ ਲੀਗਲ ਆ, ਜੇ ਜਾਇਜ਼ ਆ, ਤਾਂ ਫਿਰ ਲੁਕਾਉਣ ਦੀ ਕੀ ਲੋੜ ਹੈ? ਸੋ ਮੈਂ ਕਹਿਣਾ ਚਾਹੁੰਦਾ ਵੀ ਪਹਿਲਾਂ ਇਹਨਾਂ ਕੋਲ ਰੀਜ਼ਨਿੰਗ ਸੀਗੀ ਵੀ ਸਾਡਾ ਜਿਹੜਾ ਗੰਨਾ ਕੱਚਾ ਆ, ਅਸੀਂ ਤਾਂ ਪਾਉਨੇ ਆ। ਇਹਨਾਂ ਨੂੰ ਪੁੱਛਿਆ, ਹੁਣ ਤਾਂ ਜਨਵਰੀ ਆ ਗਈ, ਹੁਣ ਤਾਂ ਖੰਡ ਮਿੱਲਾਂ ਵੀ ਸ਼ੁਰੂ ਹੋ ਗਈਆਂ, ਹੁਣ ਤੁਹਾਡੇ ਕੋਲ ਕਿਹੜਾ ਐਕਸਕਿਊਜ਼ ਆ? ਜਾਂ ਨਹੀਂ ਆਪਣੀ ਖੰਡ ਖਿਲਾਉਣ ਆਏ ਆ ਪੰਜਾਬ 'ਚ ਸਾਨੂੰ। ਇਹ ਉੱਥੇ ਜਾਣ, ਜੋ ਮਰਜ਼ੀ ਕਰਨ, ਖਿਲਾਉਣ ਆਪਣੇ ਦੇਸ਼ 'ਚ, ਉੱਥੇ ਦੀ ਫੂਡ ਸੇਫਟੀ ਟੀਮਾਂ ਇਹਨਾਂ ਦਾ ਮਿਆਰ ਦੇਖਣ। ਅਸੀਂ ਤਾਂ ਨਹੀਂ ਇਹਨਾਂ ਨੂੰ ਕਰਨ ਦੇਣਾ। ਅਸੀਂ ਪੰਜਾਬ ਦਾ ਗੁੜ ਨਹੀਂ ਜੇ ਖਰਾਬ ਹੋਣ ਦੇਣਾ। ਸਾਨੂੰ ਪੰਜਾਬ ਨਾਲ ਵੀ ਪਿਆਰ ਆ, ਪੰਜਾਬ ਦੀ ਹਰ ਚੀਜ਼ ਨਾਲ ਪਿਆਰ ਆ। ਇਹਨਾਂ ਨੂੰ ਨਹੀਂ ਹੈਗਾ, ਹੁਣ ਅਸੀਂ ਕੀ ਕਰੀਏ ਇਹਨਾਂ ਦਾ? ਵੀ ਇਹ ਆਪਣਾ ਸੁਧਾਰ ਕਰਨਾ ਨਹੀਂ, ਮੈਨੂੰ ਲੱਗਦਾ ਨਹੀਂ ਇਹ ਸੁਧਰਨਗੇ ਕਦੇ। ਤੂੰ ਮੈਨੂੰ ਦੱਸ, ਇਹ ਜਿਹੜਾ ਗੁੜ ਹੈ, ਇਹ ਗੁੜ ਆ, ਇਹ ਗੁੜ ਆ ਕਿ ਖੰਡ ਆ? ਮੈਨੂੰ ਜੋ ਸੱਚ ਬੋਲਣਾ ਤੂੰ।
ਖੰਡ ਤਾਂ ਮਿਕਸ ਹੈ ਹੀ ਗੁੜ ਨਾ।
ਖੰਡ ਤਾਂ ਮਿਕਸ ਹੈ ਹੀ है। जब जो गुड़ खाएगा बंदा, कोई देसी गुड़ समझ के खाएगा, ये वो खंड खाएगा कि गुड़ खाएगा?
हाँ जी।
ਉੱਚੀ ਬੋਲ ਯਾਰ, ਤੂੰ ਹੌਲੀ ਕਿਉਂ ਬੋਲਦਾ अब?
ਖੰਡ ਵੀ ਖਾਏਗਾ। ਖੰਡ ਹੀ ਖਾਏਗਾ ਜੀ।
खंड ही खाएगा। अभी लेके गया गुड़, अभी वो बीएमडब्ल्यू कार में उतरा, वो लेके गया, वो भी किसी बीमार के लिए लेके गया। और तूने क्या दिया उसे? क्या दिया उसे?
ਖੰਡ ਹੀ।
खंड दी। तो खंड वो बाहर से नहीं खरीद सकता था? वो मरीज का बेड़ा गर्क करेगा, क्योंकि खंड भी तो वो लाते हो तुम जो बिल्कुल सब स्टैंडर्ड होती है।
ਲੈ ਤੇ ਜਿਹੜੇ ਜਿਹੜੇ ਤੇਰੇ ਨਾਲ ਦੇ ਵੇਲਣੇ ਵਾਲੇ ਨਾਲ ਲੈ ਉਹਨਾਂ ਦਾ।
ਤੂੰ ਦੱਸ ਨਾ ਕਿਹਦੇ ਕਿਹਦੇ ਤੋਂ ਲੈਣੀ, ਕਿਹਨੇ ਕਿਹਨੇ ਲੈਣੀ ਹੈ? ट्रैक्टर तेरा है, ट्राली तेरी है, तो तुझे नहीं पता किस किस को बांटनी है तूने? तुम वैसे तुम आए तो आपके यूपी में ऐसा ही खंड मिला के गुड़ बनाते हो, आप बताओ।
जिंदगी में काम नहीं करना जी। नहीं जी, इधर नहीं मिलना।
वो हमारा बेड़ा गर्क करने के लिए आए पंजाब का। नहीं, उधर नहीं मिलाते चीनी, जहां चीनी मिलाते हो, क्यों? कारण बताओ हमें। गुड़ गुड़ जो शक, वो एज ए बाइंडर यूज करते हो, एज।